ਭੋਗ ਤੇ ਗਏ ਹੋਏ ਆ।
ਠੀਕ ਹੈ।
ਨਾ ਨਾ ਬਾ ਬਾ ਬਾਤ ਹੈ ਜੀ।
ਨਾਲ ਲੱਗ ਗਿਆ ਸੀ ਆਪੇ ਦੋ ਜਣੇ ਤਾਂ ਲੱਗ
ਤਿੰਨ ਕਾਊਂਟਰ ਹੈ।
ਹੈ।
ਚਾਰ।
ਚਾਰ ਆ।
ਚਾਰ।
ਕੋਲਡ ਡਰਿੰਕ ਪਾਉਂਦੇ ਆ।
ਤਿੰਨੇ ਬੱਚਿਆਂ ਨੂੰ।
ਸਾਦਾ ਪਾਣੀ ਦੇ ਦੇ ਜੀ ਸਾਦਾ।
ਨਹੀਂ, ਪਹਿਲਾਂ ਆ ਲੋ।
ਪਹਿਲਾਂ ਪਾਣੀ ਪਿਆਓ ਸਾਦਾ।
ਇੱਥੇ ਦਾ।
ਹਾਂਜੀ ਹਾਂਜੀ। ਹੋਰ ਸੁਣਾਓ ਜੀ? ਫੁੱਫੜ ਜੀ ਫਿਰ ਬਿਮਾਰ ਬਾਹਲੇ ਰਹੇ ਹਨਾ?
ਹਾਂ, ਬਾਹਰ ਤੇ ਇੱਕਦਮ ਹੀ ਗਏ ਵੈਸੇ ਉਹ।
ਹਾਂਜੀ ਹਾਂ।
ਬਹੁਤ ਤਾਂ ਨਹੀਂ ਭਾਈ, ਦੋ ਤਿੰਨ ਮਹੀਨੇ ਲੱਗ ਗਏ।
ਹੌਲੀ ਹੌਲੀ। ਮੇਰੇ ਭੂਆ ਦੇ ਵਿਆਹ ਦੇ ਨੇ ਇਹ ਸਭ। ਪੀ ਲਓ ਪੀ ਲਓ ਕੋਲਡ ਡਰਿੰਕ, ਮੌਕਾ ਤੁਹਾਨੂੰ ਮਸਾਂ ਹੀ ਮਿਲਦਾ।
ਇਹ ਸ਼ਾਰਟ ਬਣਾਏ।
ਕਹਿੰਦੀ ਬਸ ਕੋਲਡ ਡਰਿੰਕ ਨਾ ਪੀਓ, ਘੱਟ ਪੀਓ।
ਲੈ ਲਓ, ਖਾ ਖੂ ਤਾਂ ਲਓ, ਆ ਜਾਓ ਇੱਧਰ ਲਓ।
ਲੈ ਲੈ ਲਓ।
ਲੈ ਲਓ।
ਹੈਲੋ।
ਚੱਕ ਲਓ, ਐਂ ਕਿਹਦੇ ਰੱਖ ਕਮਾ ਦੀ ਇਹਦਾ, ਲੈ ਲਓ।
ਐਵੇਂ ਸੰਗੀ ਜਾਂਦੇ ਆ।
ਖਾ ਲਓ, ਖਾ ਲਓ।
ਤੁਸੀਂ ਕੀ ਪੀਤਾ, ਪਾਣੀ ਗੱਲਾਂ?
ਇਹਨਾਂ ਨੇ ਹਾਂ ਹਾਂ, ਉਹ ਆ ਗਿਆ, ਉਹ ਆ ਗਿਆ, ਮੈਂ ਉੱਧਰ ਦੀ ਆਉਣਾ।
ਜਵਾਕਾਂ ਨੂੰ ਮਿਲਦਾ ਪਹਿਲਾਂ, ਜਵਾਕਾਂ ਨੂੰ ਮਿਲਦਾ ਪਹਿਲਾਂ।
ਉਹ ਆ ਗਿਆ ਘੁੰਮ ਕੇ ਮਿਲ।
ਆ ਦੇਖੋ ਕੀ ਆ।
ਆ ਲੈ, ਕਿੰਨੀ ਸੋਹਣੀ ਪੱਗ ਬੰਨੀ।
ਹਾਂ ਹਾਂ।
ਜੀ, ਸਤਿ ਸ਼੍ਰੀ ਅਕਾਲ।
ਤੇ ਹੈਲੋ, ਭੋਗ ਸੀ, ਚਿੱਟੇ ਕੱਪੜੇ ਪਾ ਕੇ ਗਈ। ਉਹ ਬਰਸੀ ਦਾ ਸੀ ਉਹ ਅਫਸਰ ਕਲੋਨੀ ਚ, ਉੱਥੇ ਆਪਣੇ
ਬਾਰਸੀ ਦਾ ਸੀ ਨਾ ਕਾਲੀ ਦੇਵੀ ਨਾਲ ਕਹਿੰਦੇ ਸੀ।
ਉੱਥੇ ਰਹਿੰਦਾ ਸੀ ਉਹ।
ਉਹਦਾ ਉਹ ਜੇਪੀ ਕਲੋਨੀ ਚ ਰਹਿੰਦਾ ਸੀ।
ਜੇਪੀ ਕਲੋਨੀ ਚ। ਇੱਕ ਬਿਸਕੁਟ ਰਵੀ, ਰਵੀ ਤੈਨੂੰ ਬਿਸਕੁਟ ਦਈਏ।
ਮੁੰਡੇ ਸੰਗੀ ਜਾਂਦੇ ਆ, ਖਾਂਦੇ ਕੁਛ ਨਹੀਂ ਹੈਗੇ ਇਹ ਦੋਨੇ ਜਾਣੇ। ਹੁਣ ਚੱਕਣ ਲੱਗੇ ਆ। ਚੱਕ ਲੈ
ਰਵੀ,
ਹਾਂ ਹਾਂ, ਚੱਕ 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 ਲੈ।
ਚੱਕ ਲੈ, ਚਾਹ ਪੀਣ ਲੱਗਿਆ।
ਸ਼ਾਬਾਸ਼। ਪੰਗੂ ਦਾ ਜਿਵੇਂ ਹੁਣ ਵੀ ਬਣਾਉਣੇ ਇਹ।
ਅੱਜ ਪੱਗਾਂ ਬੰਨ ਕੇ ਊਂ ਟੌਰ 'ਚ ਫਿਰਦੇ ਨੇ ਇਹ।
ਪੱਗਾਂ ਤਾਂ ਸੋਹਣੀਆਂ ਬੰਨੀਆਂ ਹੋਈਆਂ ਨੇ, ਇਹ ਤਾਂ ਵਾਲੇ ਸੋਹਣੇ ਵੇਚ ਲਾ ਨਿੱਕੇ ਜਿਹੇ ਦਾ।
ਇਹ ਜ਼ਿਆਦਾ ਸਕਦਾ ਥੋੜਾ ਜਿਹਾ ਗੁਰਮੇਲ ਵਾਂਗੂ ਵੱਡਾ ਹੋ ਠੀਕ ਹੈ।
ਇਹ ਪੇਚਾਂ ਵਾਲੀ ਬੰਨ੍ਹਦਾ ਨਾ।
ਹੂੰ।
ਇਹ ਪੇਚ ਪੇਚ ਦਿਖਾ ਕਦੇ ਮੂੰਹ ਮਾ ਦੂਜੇ ਪਾਸੇ ਨੂੰ। ਹਾਂ, ਇਹ ਪੇਚਾਂ ਵਾਲੀ ਬੰਨ੍ਹਦਾ ਮੁੰਡਾ ਪੰਗ ਸੰਗਦਾ ਨਾ।
ਹੈ ਦੂਜੇ ਹੈ ਕਹਿ ਪੱਗ ਦਾ ਕਰਪਾਲ ਵੀ ਵਧੀਆ ਬੰਦਾ।
ਇਹ ਬਟਿਆਂ ਵਾਲੀ ਬੰਨ੍ਹਦਾ, ਇਹ ਪੇਚਾਂ ਵਾਲੀ ਘੱਟ ਬੰਨ੍ਹਦਾ। ਜਾਨ ਪੈ ਗਈ ਚਾਹ ਪੀ ਕੇ?
ਚਾਹ ਬਹੁਤ ਸਵਾਦ ਸੀ, ਚਾਹ ਪੀ ਲਈ।
ਥੋੜੀ ਜਿਹੀ ਪਰ ਹੈ।
ਨਹੀਂ,
ਹਾਂ, ਠੀਕ ਸੀ।
ਹੋਰ ਹਾਂ।
ਇੱਕ ਕੱਪ ਭਰਿਆ ਹੋਇਆ ਸੀ।
ਕੱਪ ਵੱਡੇ ਨੇ ਹਾਂ।
ਬਲਜਿੰਦਰ ਦਾ ਮੈਂ ਭਰ ਕੇ ਲਿਆਂਦਾ ਸੀ ਇੱਕ।
ਮੈਂ ਉਹ ਚੱਕਿਆ ਸੀ।
ਲਈ ਉਹ ਆਪਦੇ ਲੜ ਸੈੱਟ ਕਰੀ ਜਾਂਦਾ ਖੜਾ ਮੁੰਡਾ। ਇਹਦੀ ਪੱਗ ਹੀ ਨੀ ਠੀਕ ਆਉਂਦੀ ਹੈਗੀ। ਬਹੁਤ ਟਾਈਮ ਲਾਉਣਾ ਪੱਗ ਤੇ, ਵਾਰੀ ਵਾਰੀ ਕਿਉਂ ਖੋਲੀ ਜਾਂਦਾ ਹੁਣ? ਇਹ ਵੀ ਰੈਸਟ ਕਰਨ ਲੱਗ ਗਿਆ, ਬੂਟ ਬਾਟ ਲਾ ਤੇ ਇਹਨਾਂ ਨੇ। ਬਿੰਦ ਰੈਸਟ ਕਰਦੇ ਆ ਹੁਣ ਇੱਧਰ ਪੈਨੇ ਆਗੇ ਬਿੰਦ। ਰੋਟੀ ਬਣਦੀ ਆ, ਫਿਰ ਰੋਟੀ ਰੋਟੀ ਖਾਂਦੇ ਆ, ਫਿਰ ਉਦੋਂ ਬਾਅਦ ਚ ਉੱਧਰ ਜਾਵਾਂਗੇ ਦੂਜੇ ਸਿਸਟਰ ਕੰਨੀ ਅਸੀਂ।
ਬੁਆ ਜੀ, ਕੀ ਬਣਾਇਆ?
ਚੌਲ, ਇੱਕ ਪ੍ਰਸ਼ਾਦ, ਇੱਕ ਮਟਰ ਪਨੀਰ, ਇੱਕ ਦਾਲ। ਹਾਂ।
ਇੱਕ ਦਹੀਂ, ਇੱਕ ਸੈਲਡ ਭਾਈ, ਉਹ ਵੀ ਬਣਾ ਲਈ। ਚੱਲ ਕਰ ਬਣਾਉਣਾ।
ਹਾਂਜੀ, ਇਹ ਵੀ ਬੱਚੇ ਇੱਧਰ ਪੈ ਗਏ, ਇੱਧਰ ਪੈ ਗਏ।
ਪੈ ਗਏ ਅਸੀਂ, ਮੈਂ ਕਿਹਾ ਆਰਾਮ ਕਰ ਲਈਏ ਬੰਦਾ ਹੁਣ।
ਗੁਰਮੇਹਰ ਸੌਂ ਗਿਆ, ਮੰਮੀ ਜਾਗਦੇ ਪਏ ਨੇ, ਇੱਧਰ ਵੀਰ ਜੀ ਪੈ ਗਏ। ਥੱਕ ਗਏ ਸਾਰੇ।
ਹੋਰ ਹੁਣ ਕਿੰਨਾ ਚਿਰ ਹੋ ਗਿਆ ਸਵੇਰ ਦੇ ਚੱਲੇ ਹੋਏ ਛੇ ਵਜੇ ਦੇ।
ਮੈਂ ਚੱਲੀ ਰਸੋਈ ਦੇ ਵਿੱਚ ਦੀਦੀ ਕੋਲੇ। ਲੈ ਮੈਂ ਲੱਗ ਜਾ ਰੋਟੀ ਨਾ ਫਿਰ।
ਤੂੰ ਪਾ ਦੇ ਆ ਬੇਟੇ, ਇਹਦੇ ਵਿੱਚ ਪਾ ਦੇ।
ਤੇ ਤੁਸੀਂ ਪ੍ਰਸ਼ਾਦ ਕਿਉਂ ਬਣਾਉਣਾ ਸੀਗਾ?
ਚੱਲ ਖਾ ਲਾਂਗੇ ਮਿੱਠਾ ਜਿਹਾ ਕੁਛ। ਥੋੜਾ ਹੀ ਬਣਾਇਆ, ਬਾਹਲਾ ਜ਼ਿਆਦਾ ਨਹੀਂ ਹੈਗਾ।
ਬਸ ਰੋਟੀ ਪਕਾਉਂਦੇ ਆ, ਫਿਰ ਰੋਟੀ ਖਾ ਕੇ ਚੱਲਦੇ ਆ। ਮੇਰੇ ਪਹਿਲਾਂ ਵੀ ਪਈ ਸੀ।
ਲਓ ਜੀ, ਰੋਟੀ ਪੈ ਗਈ।
ਦੋ ਫੁਲਕੇ ਖਾ ਲਾ।
ਉਧਰ ਹੀ ਸਿੰਪਲ ਖਾ ਲਈ ਖਾਣਾ। ਬਹਿ ਜਾਓ।
ਚੱਕੋ ਸਲਾਦ ਸਲੂਦ ਖਾ ਲਓ ਮੁੰਡਿਓ।
ਪ੍ਰਸ਼ਾਦ ਬਾਈ
ਇਹਨੇ ਪੱਗ ਲਾਤੀ, ਕਹਿੰਦਾ ਮੈਂ ਦੁਬਾਰਾ ਬੰਨੂਗਾ।
ਰੋਟੀ ਖਾ ਲੈ।
ਪਹਿਲਾਂ ਪੱਗ ਵਧੀਆ ਸੀਗੀ ਤੇਰੀ। ਹੂੰ
ਮੰਮੀ ਨੂੰ ਆਵਾਜ਼ ਮਾਰੀ।
ਆ ਗਏ।
ਇਹ ਕਣਕ ਲਈ ਪਈ ਆ ਇਹਨਾਂ ਨੇ।
ਉੱਪਰ ਨੂੰ ਮਾਰ।
ਫੁੱਫੜ ਜੀ ਆ ਜਾਓ, ਫੁੱਫੜ ਜੀ ਆ ਜਾਓ।
ਚਲੋ ਚਲੋ, ਪਾਓ ਸਬਜ਼ੀ ਸੁਬਜ਼ੀ ਪਾਓ ਹਨਾ, ਸਲਾਦ ਲੈ ਲਓ, ਦਹੀਂ ਪਾ ਲਓ। ਹੈਂ, ਹਲੋ ਸਲਾਦ ਚੱਕੋ।
ਨਾ ਸਾਡੇ ਹੈ ਹੀ ਨਹੀਂ।
ਆ ਹੈਗੀ ਆ ਛੋਲੇ ਵਿੱਚ ਪਨੀਰ ਦੀ ਸਬਜ਼ੀ। ਇਹ ਚ ਪਾਇਆ ਹੈ ਕੀ ਆ?
ਕੀ ਆ ਬਾ, ਚੌਲ ਵੀ ਹੈਗੇ ਆ ਬਈ।
ਇਹ ਹੈਗੇ ਚੌਲ ਬੱਚਿਆਂ ਵਾਸਤੇ।
ਹੂੰ
ਪਲੇਨ ਦਹੀਂ ਵੀ ਲੈ ਲਈ, ਦਹੀਂ ਹੈ।
ਦਹੀਂ ਆ, ਦਹੀਂ ਇਹ ਚ। ਇੱਧਰ ਨਾਲ ਹੀ ਕਿਚਨ ਆ।
ਗਾੜੀ ਬਾੜੀ ਹੈ।
ਤੁਸੀਂ ਪਾ ਲਓ ਕੀ ਖਾਣਾ, ਚੌਲ ਵੀ ਪਏ ਆ ਸਬਜ਼ੀ।
ਤੁਸੀਂ ਵੀ ਖਾ ਲਓ ਨਾਲ ਹੀ, ਇਕੱਠੇ ਖਾ ਲੈਣੇ ਸਾਰੇ ਜਾਣੇ।
ਖਾ ਲਓ ਮੇਰੇ ਤਾਂ ਖਾ ਲਓ ਤੁਸੀਂ।
ਮੈਂ ਵੀ ਆਈ ਬਸ। ਹਾਂਜੀ, ਤੁਸੀਂ ਬੈਠੋ, ਮੈਂ ਆਈ। ਚੌਲ ਪਾਉਣ ਵਾਸਤੇ।
ਸਟੀਲ ਦਾ।
ਹਾਂਜੀ, ਦੇ ਦਿਓ।
ਆ
ਟੀਵੀ ਨਾਲ ਲਾਓ, ਵੀਡੀਓ ਨਾ।
ਲੈ ਰੋਟੀ ਦਿਓ, ਚੌਲ ਪਾਈ ਦਿਓ ਥੋੜੇ ਜਿਹੇ ਮੈਨੂੰ ਵੀ।
ਅੱਛਾ
ਕੋਲੀ ਬੜੇ ਕਰ ਲੈਣੇ।
ਉਹ ਨਹੀਂ ਹੈਗਾ।
ਬਲਜਿੰਦਰ ਭਾਈ, ਤੁਸੀਂ ਖਾਓ ਪਹਿਲੇ, ਬੈਠੋ ਬੈਠੋ, ਤੁਸੀਂ ਖਾਓ।
ਹਾਂ, ਤੁਸੀਂ ਬੈਠੋ ਵੀਰ ਜੀ, ਮੈਂ ਵੀ ਆਈ।
ਮੈਂ ਹੈਗੀ ਇੱਧਰ ਕੁਰਸੀ ਹੋਰ, ਚੌਲ ਪਾ ਦਿਓ ਮੈਨੂੰ ਥੋੜੇ ਜਿਹੇ।
ਪਲੇਨ ਦਹੀਂ।
ਦੀ ਆਈ ਇੱਕ ਮਿੰਟ।
ਕੋਲ ਨਹੀਂ ਲਿਆ।
ਬਾ ਬਹੁਤ ਆ, ਬਹੁਤ ਆ।
ਚਮਚਾ ਨਹੀਂ ਹੈਗਾ।
ਲੈ ਆ।
ਉੱਧਰ ਤਾਂ ਲਓ।
ਹੈਗੀ ਮੰਮੀ, ਪਾਣੀ ਹੋ ਜਾਂਦਾ।
ਪਹਿਲਾਂ ਚ ਲੈਣੀ ਆ?
ਨਹੀਂ।
ਹੈਗੀ ਆ ਚੌਲ।
ਹੈ ਹੈਗੇ।
ਕੋਈ ਦਾਲ ਫਲ ਕੁਛ ਪਾਈ ਨਹੀਂ ਸਰ, ਉੱਧਰ ਦੇ ਕੋਲ ਨਹੀਂ ਪਾ ਕੇ।
ਦਿੰਨੇ ਆ, ਬਲਜਿੰਦਰ ਦਊਗੀ, ਉਹ ਜਿਵੇਂ ਮੰਗੂਗਾ ਉਵੇਂ ਦੇ ਦੂਗੀ।
ਚਲੋ ਆਏ ਕਰ, ਪਹਿਲਾਂ ਖਾ ਲੈਣ ਦੇ ਨੂੰ।
ਇਹਨਾਂ ਦਾ ਇਹਨੂੰ
ਸੂਜੀ ਦੇ ਪ੍ਰਸ਼ਾਦ
ਖਾਓ ਫਿਰ, ਖਾਣਾ।
ਥੋੜਾ ਜਿਹਾ ਤਾਂ ਖਾਊਂਗੀ।
ਹੂੰ
ਜਦੋਂ ਮੇਰਾ ਫੈਟੀ ਲੀਵਰ ਹੈ, ਇਹਨਾਂ ਨੇ ਸਾਰਾ ਕੁਝ ਚੱਕ ਬੰਦ ਕਰਤਾ।
ਹਾਂ ਵੀ ਚੱਕ ਫਿਰ ਕੌਲੀ ਤੂੰ ਵੀ।
ਮੈਂ ਵੀ ਖਾਣਾ।
ਭੋਗ ਨਹੀਂ ਖਾਣਾ?
ਗੁਰਮੇਹਰ ਸੌਂ ਗਿਆ ਦੇਖੀ? ਜਾਗਦਾ ਹੋਇਆ ਤਾਂ ਪੁੱਛਿਆ ਹੀ, ਜੇ ਸੁੱਤਾ ਪਿਆ ਬੁਲਾਈ ਨਾ ਉਹਨੂੰ ਫਿਰ। ਜਿਹੜੇ ਪੱਥਰ ਉਹ ਤੁਹਾਡਾ ਉਹਦੇ ਕਿਹੜਾ
ਚਲੋ ਚੱਲੀਏ ਫਿਰ।
ਬੱਟੇ ਵਾਲੇ।
ਮੋਚ ਵਾਲਾ, ਮੋਚ ਵਾਲਾ
ਚਲੋ ਆਜਾ ਮੋਟਰ ਵਾਲੇ ਮੋ-
ਮੋਚ ਵਾਲਾ ਪੱਥਰ ਦਿਖਾਓ ਸਾਨੂੰ। ਹਾਂਜੀ, ਕਿੱਥੇ ਰੱਖਿਆ ਹੋਇਆ? ਛੇਤੀ ਕਰੋ ਵੀ ਛੇਤੀ ਆ, ਦੁਬਾਰਾ ਪੱਗ ਬੰਨਣ ਲੱਗੇ ਖੋਲ ਕੇ, ਪੁੱਠੇ ਕੰਮ ਇਹਨਾਂ ਦੇ ਨੇਗੇ।
ਬੰਨ ਲਈ ਵੈਸੇ ਨੇ।
ਹਾਂ ਵੀ ਛੇਤੀ ਕਰਕੇ ਨਾ, ਆ ਲੜ ਕਿੱਡਾ ਹੋ ਗਿਆ ਆਖਰੀ ਨਾ।
ਉਹ ਇਹਨੇ ਉਹ- ਉਵੇਂ ਹੀ ਲਾ ਲਿਆ, ਉਹ ਪੂਰਾ ਨਹੀਂ ਆ ਰਿਹਾ।
ਅੱਛਾ, ਚਲੋ ਆ ਜਾਓ।
ਮੋਚ
ਪੈਰ ਇਹ ਧਰ ਕੇ ਉੱਤੋਂ ਹੀ ਘੁਮਾਉਣਾ,
ਹਾਂਜੀ।
ਸੱਤ ਵਾਰੀ ਘੁਮਾਉਣਾ ਉੱਤੇ, ਜਿਵੇਂ ਐ ਪੈਰ ਜੇ ਆਪਣੇ ਮੋਚ ਪੈ ਗਈ।
ਅੱਛਾ, ਇਹਦੇ ਉੱਤੇ ਪੈਰ ਲਗਾ ਕੇ ਬਸ ਹੱਥੋਂ ਘੁਮਾਉਣਾ ਹੈ।
ਹਾਂ, ਐ ਕਰਕੇ। ਮੈਂ ਤਾਂ ਲੈਣੀ ਆ, ਮੇਰੀ ਮੋਜ ਕਰਦੀ।
ਥੱਲੋਂ ਨੀਚੇ ਨੂੰ।
ਤੁਹਾਡੀ ਮੋਚ ਪਈ ਹੋਈ ਹੈ? ਜੇ ਨਹੀਂ ਪਈ ਫੇਰ ਨਹੀਂ ਕੱਢਣੀ। ਇਹ ਸਾਨੂੰ ਨਾ ਸਾਡੇ ਵੱਡੇ ਬਜ਼ੁਰਗ ਮਾਤਾ ਜੀ ਗੁਰਦੁਆਰਾ ਨਾਨਕਾਣਾ ਸਾਹਿਬ ਦੀ ਜਿਹੜੀ ਉਹ ਚੂਨਾ ਨਾਲ ਬਣਿਆ ਹੋਇਆ ਸੀ ਪਹਿਲਾਂ ਗੁਰਦੁਆਰਾ ਸਾਹਿਬ,
ਨਾਲ ਗਿਆ ਸੀ।
ਉੱਥੋਂ ਮਿਲਿਆ ਸੀ।
ਤੇ ਉਹਨਾਂ ਨੇ ਉਹ ਚੂਨਾ ਪੀਹਿਆ ਸੀ।
ਜੇ ਮੋਚ ਹੈ ਭਾਈ
ਹਾਂਜੀ।
ਫਿਰ ਤਾਂ ਨਹੀਂ ਰਹਿੰਦੀ। ਦੇਖੋ ਕਈ ਵਾਰ ਕੋਈ ਮਾਸ ਫਟ ਗਿਆ ਆਪਣਾ ਜਾਂ ਕੋਈ ਊਂ ਪਰ ਪਰਾਉਣਾ, ਉਹਦਾ ਨਹੀਂ ਆਪਾਂ ਕਹਿ ਸਕਦੇ।
ਚੱਕ।
ਅੱਛਾ, ਮੋਚ ਪੈ ਗਈ।
ਇੱਕ ਇੱਕ ਬੰਦਾ ਦੀ ਘਰੇ ਪੈਂਦਾ ਨਾ ਤਾਂ।
ਹਾਂ, ਵੀ ਕਿਸੇ ਵੀ ਅੰਗ ਚ ਮੋਚ ਆ, ਫਿਰ ਉਹ ਚੂਨਾ ਪੀਹਣ ਦੇ ਚ ਉਹਨਾਂ ਨੂੰ ਸੇਵਾ ਕਰਨ ਦੇ ਬਦਲੇ ਚ ਇਹ ਮਿਲਿਆ ਸੀ ਵੀ ਤੁਹਾਡਾ ਪਰਿਵਾਰ, ਮਤਲਬ ਜਿਵੇਂ ਸਾਡੇ ਪਰਿਵਾਰ ਚ ਕੁੜੀਆਂ ਵੀ ਕੱਢ ਸਕਦੀਆਂ ਨੇ, ਨਾ ਪ੍ਰਾਹੁਣੇ ਨਾ ਦੋਹਤੇ ਨਹੀਂ ਕੱਢ ਸਕਦੇ,
ਅੱਛਾ,
ਨਹੀਂ, ਜੇ ਵਿਆਹ ਕੇ ਚਲੀ ਗਈ ਫਿਰ ਵੀ ਕੁੜੀ ਕੱਢ ਸਕਦੀ ਆ?
ਕੁੜੀ ਕੱਢ ਸਕਦੀ ਆ ਸਹੁਰੇ ਜਾ ਕੇ ਵੀ।
ਅੱਛਾ, ਜੇ ਨੂੰਹ ਆ ਗਈ ਘਰੇ ਉਹ ਵੀ ਕੱਢ ਸਕਦੀ ਆ?
ਨੂੰ ਨੂੰ ਜਿਵੇਂ ਅਹਿਮ ਵੀ ਚੱਕ ਕੇ ਲਾ ਦੇਵੇ ਨਾਲ ਬੱਟਾ, ਉਹਦੇ ਨਾਲ ਵੀ ਮੋਚ ਉਹ ਹੋ ਜਾਂਦਾ।
ਅੱਛਾ, ਛੋਟਾ ਬੱਚਾ ਵੀ।
ਹਾਂ
ਚਲੋ ਵਧੀਆ, ਆਉਂਦੇ ਆ ਲੋਕ ਬਹੁਤ ਦੂਰੋਂ ਦੂਰੋਂ ਹਨਾ।
ਹਾਂ
ਹੁਣ ਦਿਖਾ ਵੀ ਦਿਓ ਜਿਹੜੀ ਪਿਕਚਰ ਬਣ ਗਈ
ਹਾਂ ਹਾਂ, ਜੇ ਕਿਸੇ ਨੇ ਮੋਚ ਕਢਾਉਣੀ ਹੋਵੇ ਤਾਂ ਤੁਸੀਂ ਆ ਸਕਦੇ ਹੋਗੇ।
ਹਾਂਜੀ।
ਇਹਨਾਂ ਦਾ ਆਪਣੇ ਪਿੰਡ ਮੰਗਵਾਲ ਆ, ਸਾਰੇ ਭੈਣ ਭਾਈ ਤਿੰਨ ਦੋਨੇ ਘਰ, ਤਿੰਨੇ ਘਰ ਕੋਈ ਵੀ ਕੱਢ ਸਕਦੇ ਨੇ।
ਸਾਰੇ ਭੈਣ ਭਾਈਆਂ ਨੂੰ ਢੀਂਡਸਾ ਅਕਾਲੀ ਪਰਿਵਾਰ।
ਇਹ ਜੇ ਤੁਸੀਂ ਸਿੰਪਲ ਇੱਟ ਨਾਲ ਵੀ ਕੱਢ ਦਿੰਦੇ ਹੋ ਹਨਾ?
ਹਾਂਜੀ ਹਾਂਜੀ।
ਹਨਾ। ਹੂੰ, ਹਾਂ, ਬਖਸ਼ੀ ਆ ਇਹ ਤੁਹਾਨੂੰ ਹਨਾ।
ਇਹ ਬਖਸ਼ਿਸ਼ ਹੀ ਹੈ ਬਸ ਸਾਨੂੰ। ਉਹ ਇਹ ਦਹਿ ਸੇਰਾ ਮਿਲਿਆ ਸਾਨੂੰ।
ਉਹ ਆਪਣਾ ਐਡਰੈਸ ਕੀ ਵੱਜਦਾ? ਕਿੰਨਾਂ ਦੇ ਘਰ ਵੱਜਦੇ ਆਪਣੇ?
ਕਾਦੀਆਂ ਦੇ।
ਕਾਲੀਆਂ ਦੇ
ਅਕਾਲੀਆਂ ਦੇ ਘਰ ਵੱਜਦੇ ਹਨਾ।
ਹੂੰ।
ਢੀਂਡਸਾ।
ਹਾਂ, ਢੀਂਡਸਿਆਂ ਦੇ ਘਰੇ ਜਾਣਾ, ਹਾਂ, ਕਹਿ ਕੇ ਤੁਸੀਂ ਮੋਚ ਕਢਾ ਸਕਦੇ ਹੋ ਆ ਕੇ ਇੱਥੇ।
ਮੰਗਵਾਲ ਪਿੰਡ।
ਪਿੰਡ ਮੰਗਵਾਲ, ਜ਼ਿਲ੍ਹਾ ਸੰਗਰੂਰ, ਨਾਲ ਹੀ ਆ ਸੰਗਰੂਰ ਦੇ ਵਿੱਚ ਹੀ ਆ ਗਿਆ ਹੁਣ ਤਾਂ।
ਜਿਹੜੀ ਫੀਸ ਹੋ ਜਿਹੜੀ ਫੀਸ ਉਹ ਸਾਨੂੰ ਭੇਜ ਦਿਓ।
ਨਾ ਨਾ, ਇਹਦੀ
ਜਾਣ ਕੇ ਕਹਿੰਦੀ ਆ, ਜਿਹੜੀ ਫੀਸ ਉਹ ਸਾਨੂੰ ਭੇਜ ਦਿਓ, ਇਹ ਫ੍ਰੀ ਕਰਦੇ ਆ।
ਇਹ ਤਿੰਨ ਤਿੰਨ ਡੰਗ ਥੌਲਾ ਖਾਣਾ ਪੈਂਦਾ ਹੈ, ਤਿੰਨ ਡੰਗ।
ਇਹ ਇਹ ਫ੍ਰੀ ਕੱਢਦੇ ਹੈਗੇ ਆ। ਫੌਜੀ ਬਹੁਤ ਆਉਂਦੇ ਹੁੰਦੇ ਇੱਥੇ, ਆਰਮੀ ਵਾਲੇ ਹਨਾ।
ਹਾਂਜੀ ਹਾਂਜੀ।
ਫ੍ਰੀ ਸੇਵਾ ਲੱਗੀ ਹੋਈ ਆ।
ਵਾਲੀ ਉਹਦੀ।
ਹੂੰ।
ਅੱਛਾ, ਜੇ ਕਿਸੇ ਤੋਂ ਕੁਛ ਲੈ ਲਿਆ ਫਿਰ ਫੇਰ ਨਹੀਂ ਨਿਕਲਦੀ
ਇਹ
ਨਾ ਨਾ।
ਹੈਗੀ।
ਹੁੰਦਾ।
ਠੀਕ ਹੈ, ਚਲੋ ਫਿਰ ਚੱਲੀਏ, ਆ ਜਾਓ।
ਚਲੋ।
ਹਾਂ, ਚਲੋ।
ਚਲੋ।
ਠੀਕ ਹੈ ਦੀਦੀ।
ਚਲੋ ਠੀਕ।
ਠੀਕ ਹੈ ਵੀਰ ਜੀ।
ਠੀਕ ਹੈ।
ਚੰਗਾ। ਚੰਗਾ ਮਾਮਾ।
ਮਿਲ ਲੈ।
ਇਹ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਉਹ ਤਾਂ ਮੈਨੂੰ ਪਹਿਲਾਂ ਹੀ ਮਿਲ ਗਿਆ ਸੀ।
ਇਹ ਸਤਿ ਸ਼੍ਰੀ ਅਕਾਲ।
ਐ- ਐਡਾ ਥੱਲੇ ਮਾੜਾ ਜਿਹਾ ਹੋ ਜਾਇਆ ਕਰਨਾ, ਪੂਰਾ ਪੈਰ ਤੇ ਲਾਉਂਦਾ।
ਹੂੰ।
ਚੰਗਾ।